ਉਹ ਦੇਖੋ ਜੀ, ਮੁੰਡਾ ਡਿੱਗ ਪਿਆ, ਕਿਉਂਕਿ ਪੌਣ ਆਈ ਹੁੰਦੀ ਆ, ਪਤਾ ਨਹੀਂ ਲੱਗਦਾ ਹਨਾ, ਪੈਰ ਨਹੀਂ ਲੱਗਦੇ ਥੱਲੇ। ਸੁਣਿਆ ਮੈਂ, ਆਪਾਂ ਨੂੰ ਕਦੇ ਆਈ ਨਹੀਂ। ਕਹਿੰਦੇ ਹੁੰਦੇ ਪੈਰ ਨਹੀਂ ਥੱਲੇ ਲੱਗਦਾ ਹੁੰਦਾ, ਪਤਾ ਨਹੀਂ ਲੱਗਦਾ ਬੰਦੇ ਨੂੰ ਪੌਣ।
ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਇੱਕ ਵਾਰ ਫਿਰ ਤੋਂ welcome ਆ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਅੱਜ ਪਿੰਡ ਚੱਲ ਰਿਹਾ ਸੀ ਮੇਲਾ ਵਰਤਾਂ ਦਾ, ਤੇ ਦਿਖਾਉਣੇ ਤੁਹਾਨੂੰ ਜਾ ਕੇ ਪ੍ਰੋਗਰਾਮ। ਜੁੜੇ ਰਹੋ ਐਂਡ ਤੱਕ ਨਾਲ।
ਹਾਂਜੀ ਮਿੱਤਰੋ, ਇੱਧਰ ਚੱਲ ਰਿਹਾ ਲੰਗਰ ਤੇ ਹੁਣ ਜੋਤ ਲੱਗਣ ਵਾਲੀ ਆ, ਤਿਆਰੀਆਂ ਸ਼ਿਆਰੀਆਂ ਹੋ ਰਹੀਆਂ ਪੂਰੀਆਂ, ਸੰਗਤ ਲੰਗਰ ਛਕ ਰਹੀ ਆ। ਤੇ ਇੱਧਰ ਵੀ ਮੈਂ ਤੁਹਾਨੂੰ ਦਿਖਾ ਕੇ ਆਉਣਾ, ਮਾਹੌਲ ਬਣਾਈ ਜਾਂਦੇ ਆ ਮੁੰਡੇ, ਰਗੜਾ ਲਾਈ ਜਾਂਦੇ ਆ ਮੈਨੂੰ ਲੱਗਦਾ। ਦੇਖਦੇ ਆ ਅੱਗੇ ਜਾ ਕੇ, ਇਹ ਲਾਈ ਜਾਂਦੇ ਆ ਰਗੜਾ, ਭੰਗ ਬਣੂਗੀ। ਤੇ ਅੱਜ ਆਖਰੀ ਦਿਨ ਆ, ਇਸ ਲਈ ਭੰਗ, ਆਖਰੀ ਦਿਨ ਭੰਗ ਬਣਾਉਂਦੇ ਹੁੰਦੇ ਆ ਮੁੰਡੇ, ਰਲ ਮਿਲ ਕੇ ਬਣਾਈ ਭੰਗ। ਇੱਧਰ ਲੱਗਾ ਸਾਊਂਡ ਸਿਸਟਮ ਤੇ ਸਾਹਮਣੇ ਲੰਗਰ ਚੱਲੀ ਜਾਂਦਾ ਹੈਗਾ, ਠੀਕ ਆ। ਭਵਨ ਦੇ ਵੀ ਤਿਆਰੀਆਂ ਚੱਲੀ ਜਾਂਦੀਆਂ ਤੇ ਆਪਾਂ ਵੀ ਲੰਗਰ ਛਕ ਲੈਂਦੇ ਆ, ਕਿਉਂਕਿ ਉਸ ਤੋਂ ਬਾਅਦ ਸ਼ੁਰੂ ਹੋ ਜਾਣਾ ਕੰਮ ਵਰਤਾਂ ਦਾ। ਤੇ ਜੁੜੇ ਰਹੋ ਨਾਲ, ਤੁਹਾਨੂੰ ਦਿਖਾਵਾਂਗੇ ਅੱਗੇ ਕੀ ਬਣਦਾ ਤੇ ਕੀ ਨਹੀਂ। ਤੇ ਆਪਾਂ ਆ ਚੁੱਕੇ ਲੰਗਰ 'ਚ, ਖੀਰ ਆ, ਰੋਟੀ ਪ੍ਰਸ਼ਾਦਾ ਤੇ ਇਹ ਕੁਰਕੁਰੇ ਜਿਹੇ ਹੈਗੇ ਫੁੱਲੇ ਜਿਹੇ, ਤੇ ਮੁੰਡਾ ਪੂਰਾ ਖੁਸ਼ ਆ ਤੇ ਆਸੇ ਪਾਸੇ ਆ ਮੁੰਡਾ ਵੀ ਖੁਸ਼ ਆ ਨਾਲ ਖੜ੍ਹਾ। ਲੰਗਰ ਛਕਣ ਤੋਂ ਬਾਅਦ ਮੈਂ ਵੀ ਛਕੀ ਭੰਗ, ਤੇ ਕੁਰਕੁਰੇ ਤਾਂ ਆਪਾਂ ਪਹਿਲਾਂ ਹੀ ਖਾ ਲਏ ਸੀ, ਇਹ ਫੁੱਲੇ ਜਿਹੇ ਹੈਗੇ ਜਿਹੜੇ। ਭੰਗ ਛਕ ਕੇ ਫਿਰ ਦੇਖਦੇ ਹਾਂ ਕਿਵੇਂ ਦਾ ਮਰੰਗ ਬੰਨ੍ਹਿਆ ਜਾਂਦਾ। ਹੌਲੀ ਹੌਲੀ ਦੇਖੋ, ਹੌਲੀ ਹੌਲੀ ਸੰਗਤ ਵੱਧਦੀ ਜਾ ਰਹੀ ਆ, ਕਿਉਂਕਿ ਪਿੰਡ ਦੇ ਸਾਰੇ ਲੋਕ ਇਕੱਠੇ ਹੋਣਗੇ ਅੱਜ, ਸਾਰੇ ਲੋਕ ਆਉਣਗੇ ਪਿੰਡ ਦੇ। ਤੁਸੀਂ ਵੇਖ ਸਕਦੇ ਹੋ, ਪਹਿਲਾਂ ਜਦੋਂ ਮੈਂ ਆਇਆ ਸੀ ਉਦੋਂ ਖਾਲੀ ਖਾਲੀ ਸੀ, ਤੇ ਹੁਣ ਵੇਖੋ ਕਿੰਨੀ ਸੰਗਤ ਆ ਗਈ ਆ ਹਨਾ। ਆਸੇ ਪਾਸੇ ਦਿਖਾ ਦਿੰਦਾ ਤੁਹਾਨੂੰ, ਕਾਫੀ ਲੋਕ ਆ ਗਏ ਆ, ਕਿਉਂਕਿ ਅੱਜ ਐਂਡ ਆ ਵਰਤਾਂ ਦਾ, ਆਖਰੀ ਦਿਨ ਆ, ਤੇ ਤਾਂ ਕਰਕੇ ਅੱਜ ਸਾਰਾ ਪਿੰਡ ਹੀ ਆਊਗਾ, ਸਾਰਾ ਪਿੰਡ ਹੀ ਇੱਥੇ ਇਕੱਠਾ ਹੋਊਗਾ ਤੇ ਵਧੀਆ ਪ੍ਰੋਗਰਾਮ ਚੱਲੂਗਾ। ਚੱਲ ਪਿਆ ਜੀ ਪੂਰਾ ਜੋਰਾਂ ਸ਼ੋਰਾਂ ਤੇ ਕੰਮ। ਤੇ ਇਸ ਤੋਂ ਪਹਿਲਾਂ ਆਪਾਂ ਲੰਗਰ ਵਰਤਾਉਣ ਲੱਗ ਗਏ ਸੀ ਜਦੋਂ ਸਟਾਰਟਿੰਗ ਹੋਈ ਸੀ, ਤੇ ਹੁਣ ਲੰਗਰ ਵਰਤਾ ਕੇ ਹੁਣ ਆਇਆ ਮੈਂ ਉੱਥੇ, ਹੁਣ ਹੋਰ ਦੀ ਡਿਊਟੀ ਲਾ ਆਇਆ। ਤੇ ਹੁਣ ਮੈਂ ਕਿਹਾ ਮੈਂ ਵੀਡੀਓ ਬਣਾ ਲਾਂ, ਨਾਲੇ ਵੇਖ ਲਾਂ ਹਨਾ। ਤੇ ਮੈਨੂੰ ਤਾਂ ਕੰਮ ਥੋੜ੍ਹਾ ਜਿਹਾ ਖਤਰੇ ਵਾਲਾ ਹੀ ਲੱਗਦਾ, ਔਖਾ ਹੀ ਆ ਕੰਮ, ਫਿਰ ਵੀ ਕਰਦੇ ਆ ਸ਼ਰਧਾਲੂ ਆ, ਭਗਤ ਆ ਜਿਹੜੇ। ਤੇ ਇੱਧਰ ਦੇਖੋ ਭੀੜ ਕਿੰਨੀ ਹੋ ਚੁੱਕੀ ਆ, ਸਾਰਾ ਪਿੰਡ ਆ ਚੁੱਕਿਆ, ਸਾਰਾ ਪਿੰਡ, ਸਾਰੀ ਧਰਮਸ਼ਾਲਾ ਭਰ ਗਈ ਆ ਲੋਕਾਂ ਨਾਲ। ਸਾਰੇ ਲੋਕ ਵੀ ਪਿੰਡ ਦੇ ਆ ਚੁੱਕੇ ਆ ਤੇ ਪ੍ਰੋਗਰਾਮ ਵਧੀਆ ਚੱਲ ਰਿਹਾ ਵਰਤਾਂ ਦਾ। ਤੇ ਉਹ ਦੇਖੋ ਮੁੰਡੇ ਮਾਰ ਰਹੇ ਆ ਸੰਗਲ, ਦਿਖਾਉਣਾ ਤੁਹਾਨੂੰ ਮੈਂ ਜਾ ਕੇ ਸਾਹਮਣੇ। ਦੇਖੋ, ਅੱਜ ਚਾਅ ਸਾਰਿਆਂ ਨੂੰ ਚਾਅ, ਖੁਸ਼ੀ ਹੈ ਇਸ ਗੱਲ ਦੀ ਕਿ ਪ੍ਰੋਗਰਾਮ ਵਧੀਆ ਹੁੰਦਾ ਪਿੰਡ, ਕਿਉਂਕਿ ਸਾਂਝਾ ਪ੍ਰੋਗਰਾਮ ਆ ਇਹ ਸਾਂਝਾ। ਤੁਸੀਂ ਦੇਖ ਹੀ ਸਕਦੇ ਹੋ ਨਾ, ਕਿਉਂਕਿ ਸਾਰੇ ਪਿੰਡ ਦੇ ਲੋਕ ਆਏ ਹੋਏ ਆ।
ਉਹ ਦੇਖੋ ਜੀ, ਮੁੰਡਾ ਡਿੱਗ ਪਿਆ, ਕਿਉਂਕਿ ਪੌਣ ਆਈ ਹੁੰਦੀ ਆ, ਪਤਾ ਨਹੀਂ ਲੱਗਦਾ ਹੈ ਨਾ, ਪੈਰ ਨਹੀਂ ਲੱਗਦੇ ਥੱਲੇ। ਸੁਣਿਆ ਮੈਂ, ਆਪਾਂ ਨੂੰ ਕਦੇ ਆਈ ਨਹੀਂ। ਕਹਿੰਦੇ ਹੁੰਦੇ ਪੈਰ ਨਹੀਂ ਥੱਲੇ ਲੱਗਦਾ ਹੁੰਦਾ, ਪਤਾ ਨਹੀਂ ਲੱਗਦਾ ਬੰਦੇ ਨੂੰ ਪੌਣ ਆਉਂਦੀ ਜਦੋਂ, ਤੇ ਉਹ ਤਾਂ ਡਿੱਗ ਗਿਆ ਤੇ ਮਿੰਟ ਕੁ ਬਾਅਦ ਹੀ ਉਹਨੂੰ ਸਹੀ ਹੋ ਜਾਣਾ, ਮਤਲਬ ਕਿ ਸਾਰਾ ਕੁਛ ਸਹੀ ਹੋ ਜਾਣਾ। ਤੇ ਵਧੀਆ ਚੱਲ ਰਿਹਾ ਪ੍ਰੋਗਰਾਮ। ਉਹ ਦੇਖੋ ਉੱਠ ਪਿਆ ਮੁੰਡਾ, ਤੁਹਾਡੇ ਸਾਹਮਣੇ ਹੀ ਆ। ਤੇ ਦੇਖ ਕੇ ਜਿਹੜਾ ਨਵਾਂ ਬੰਦਾ ਵੇਖਦਾ ਉਹਨੂੰ ਤਾਂ ਡਰ ਲੱਗਦਾ ਹੈ ਨਾ ਵੇਖ ਕੇ ਬਈ ਕੀ ਹੋ ਗਿਆ, ਪਰ ਇਹ ਹੁੰਦਾ ਹੀ ਰਹਿੰਦਾ, ਇੱਦਾਂ ਚੱਲਦਾ ਹੀ ਰਹਿੰਦਾ, ਹਰ ਸਾਲ ਹੀ ਚੱਲਦਾ ਐਵੇਂ। ਪਿੰਡ ਦੇ ਲੋਕ ਦੇਖੋ ਤੁਸੀਂ, ਸਾਰੇ ਪਿੰਡ ਦੇ ਲੋਕ ਆ ਚੁੱਕੇ ਆ, ਪੂਰਾ ਰੰਗ ਬਣ ਚੁੱਕਿਆ ਪੂਰਾ। ਇੱਧਰ ਫਿਰ ਕਹਿੰਦੇ ਛੋਟੇ ਮੁੰਡੇ ਵੀ ਨਹੀਂ ਘੱਟ ਕਿਸੇ ਤੋਂ। ਦੇਖੋ ਛੋਟੇ ਮੁੰਡੇ ਕਹਿੰਦੇ ਅਸੀਂ ਵੀ ਸ਼ਾਮਲ ਹੋਣਾ ਵਿੱਚ, ਤਾਂ ਆ ਗਏ ਆ। ਦੇਖੋ ਕਿੰਨੇ ਪਿਆਰੇ ਲੱਗਦੇ, ਕਿੰਨੇ ਸੋਹਣੇ ਲੱਗਦੇ ਆ ਹੈ ਨਾ। ਤੇ ਨਾਲ ਨਾਲ ਪਿੰਡ ਦੇ ਲੋਕ ਹੱਸੀ ਵੀ ਜਾ ਰਹੇ ਆ ਹੈ ਨਾ, ਆਨੰਦ ਵੀ ਲਈ ਜਾ ਰਹੇ ਆ। ਤੇ ਦੇਖੋ ਬਹੁਤ ਵਧੀਆ ਪ੍ਰੋਗਰਾਮ ਆ ਪਿੰਡ ਦਾ, ਮੈਨੂੰ ਤਾਂ ਬਹੁਤ ਵਧੀਆ ਲੱਗਦਾ ਇਹ ਪ੍ਰੋਗਰਾਮ। ਦੇਖੋ ਸਾਰੇ ਪਿੰਡ ਵਾਸੀ ਖੜ੍ਹੇ ਸਾਰੇ। ਬਾਕੀ ਗਰਮੀ ਬਹੁਤ ਅੱਜ, ਪਸੀਨੋ ਪਸੀਨੀ ਹੋਈ ਜਾਂਦੇ, ਗਰਮੀ ਬਹੁਤ ਜ਼ਿਆਦਾ ਲੱਗੀ ਜਾਂਦੀ ਹੈ, ਕਿਉਂਕਿ ਬਾਕੀ ਭੀੜ ਹੋ ਜਾਂਦੀ, ਉਹਦੇ ਕਰਕੇ ਵੀ ਗਰਮੀ ਲੱਗਦੀ ਹੈ ਨਾ। ਇੱਕ ਗਰਮੀ ਹੈਗੀ ਵੀ ਅੱਜ, ਕਿਉਂਕਿ ਸਾਰਿਆਂ ਨੂੰ ਪਸੀਨਾ ਆਈ ਜਾਂਦਾ। ਉਹ ਡਿੱਗ ਗਿਆ ਸੀ ਮੁੰਡਾ ਛੋਟਾ, ਉਹ ਕਰਤਾ ਸਾਈਡ 'ਤੇ, ਚਲੋ ਬਚਾਅ ਹੋ ਗਿਆ। ਇੱਦਾਂ ਹੀ ਚੱਲਦਾ ਇਹ ਪ੍ਰੋਗਰਾਮ, ਇੱਦਾਂ ਹੀ ਚੱਲਦਾ ਰਹਿੰਦਾ, ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ, ਜਿਹਨੂੰ ਪੌਣ ਆ ਜਾਂਦੀ ਉਹ ਆ ਜਾਂਦਾ, ਨਹੀਂ ਪਤਾ ਲੱਗਦਾ। ਲੋਕ ਪਿੰਡ ਦੇ ਹੱਸ ਵੀ ਰਹੇ ਆ ਵਿੱਚ ਦੀ, ਤੇ ਆਪਾਂ ਨੂੰ ਵੀ ਹਾਸਾ ਆ ਰਿਹਾ ਥੋੜ੍ਹਾ ਥੋੜ੍ਹਾ। ਬਾਕੀ ਵਧੀਆ ਗੱਲ ਆ, ਨਾਲੇ ਮਨੋਰੰਜਨ ਹੁੰਦਾ ਰਹਿੰਦਾ ਹੈ ਨਾ। ਤੇ ਤਕਰੀਬਨ 3 ਕੁ ਵੱਜ ਚੁੱਕੇ ਸੀ ਤੇ ਪ੍ਰੋਗਰਾਮ ਸਮਾਪਤ ਹੋ ਚੁੱਕਾ ਸੀ। ਹੁਣ ਐਂਡ 'ਤੇ ਮੁੰਡੇ ਨੱਚੀ ਜਾ ਰਹੇ ਸੀ ਤੇ ਜਿਹੜੇ ਛੋਟੇ ਮੁੰਡੇ ਉਹ ਸੰਗਲ ਮਾਰੀ ਜਾ ਰਹੇ ਸੀ, ਕਿਉਂਕਿ ਹੁਣ ਜਿਹੜੇ ਮੁੰਡੇ ਆ ਉਹ ਕਹਿੰਦੇ ਆਨੰਦ ਲੈ ਲਈਏ, ਅਸੀਂ ਵੀ ਨਜ਼ਾਰੇ ਲੈ ਲਈਏ। ਤੇ ਪਿੰਡ ਵਾਲੇ ਹੁਣ ਘਰਾਂ ਨੂੰ ਚੱਲੇ ਆ ਤੇ ਇਹ ਨੱਚ ਟੱਪ ਕੇ ਆਪਦਾ ਇੰਜੋਏ ਕਰਦੇ ਪਏ ਆ। ਤੇ ਅੱਜ ਇਹ ਖਤਮ ਆ ਪ੍ਰੋਗਰਾਮ ਇੱਥੇ, ਤਾਂ ਉਸ ਤੋਂ ਬਾਅਦ ਦੇਖਦੇ ਹਾਂ ਆਪਾਂ ਕੀ ਕਰਨਾ ਕੀ ਨਹੀਂ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ। ਤੇ ਹੁਣ ਸਾਰੇ ਪਿੰਡ ਦੇ ਲੋਕ ਘਰਾਂ ਨੂੰ ਚਲੇ ਗਏ, ਥੋੜ੍ਹੇ ਕੁ ਲੋਕ ਰਹਿ ਗਏ ਆ। ਤੇ ਇੱਥੇ ਢੋਲ ਵਾਲਾ ਵੀ ਆ ਗਿਆ, ਢੋਲ ਵੱਜ ਰਿਹਾ ਹੈਗਾ ਹੈ ਨਾ, ਤੁਸੀਂ ਸੁਣ ਸਕਦੇ ਹੋ ਸਾਹਮਣੇ। ਤੇ ਇਹ ਸਮਾਨ ਸਮੂਨ ਲੱਦੀ ਜਾ ਰਿਹਾ ਸਾਰਾ ਕੁਛ ਹੈ ਨਾ, ਕਿਉਂਕਿ ਬਸ ਹੁਣ ਖਤਮ ਆ ਪ੍ਰੋਗਰਾਮ, ਤਿਆਰੀਆਂ ਸੀ। ਤੇ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਆ ਗਿਆ ਸੀ ਮੀਂਹ, ਮੈਂ ਆ ਗਿਆ ਸੀ ਦੋਸਤ ਦੇ ਘਰੇ। ਤੇ ਆਪਾਂ ਇਹ ਵਲੌਗ ਕਰਦੇ ਹਾਂ ਇੱਥੇ ਹੀ ਖਤਮ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਫੋਲੋ। ਜੇਕਰ ਫੇਸਬੁੱਕ ਤੇ ਜੁੜੇ ਆ ਤਾਂ ਫੋਲੋ ਕਰ ਲਿਓ, ਯੂਟਿਊਬ ਤੇ ਜੁੜੇ ਆ ਤਾਂ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।